ਕਲਾਨੌਰ ਵਿਖੇ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਤਾਂ ਕਿ ਫੈਸਟੀਵਲ ਸੀਜ਼ਨ ਆ ਰਿਹਾ ਹੈ ਤੇ ਇਸ ਫਲੈਗ ਮਾਰਚ ਰਾਹੀਂ ਕਲਾਨੌਰ ਦੇ ਵਾਸੀਆਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਹਰ ਪਾਸਿਓਂ ਸੇਫ ਨੇ ਅਤੇ ਕਿਸੇ ਵੀ ਕਿਸੇ ਤਰ੍ਹਾਂ ਦੀ ਇਹ ਸੀਜ਼ਨ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਕਰਨ ਨਹੀਂ ਦਿੱਤੀ ਜਾਏਗੀ ਜਾਂ ਕਿਸੇ ਤਰ੍ਹਾਂ ਦਾ ਕੋਈ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਕਲਾਨੌਰ ਵਿਖੇ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਤਾਂ ਕਿ ਫੈਸਟੀਵਲ ਸੀਜ਼ਨ ਆ ਰਿਹਾ ਹੈ ਤੇ ਇਸ ਫਲੈਗ ਮਾਰਚ ਰਾਹੀਂ ਕਲਾਨੌਰ ਦੇ ਵਾਸੀਆਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਹਰ ਪਾਸਿਓਂ ਸੇਫ ਨੇ ਅਤੇ ਕਿਸੇ ਵੀ ਕਿਸੇ ਤਰ੍ਹਾਂ ਦੀ ਇਹ ਸੀਜ਼ਨ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਕਰਨ ਨਹੀਂ ਦਿੱਤੀ ਜਾਏਗੀ ਜਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਚੋਰੀ ਚਕਾਰੀ ਹੁੰਦੀ ਹੈ ਹੁਣ, ਉਹ ਬੰਦ ਕਰਨ ਲਈ ਅਸੀਂ ਇਹਨੂੰ ਪੂਰੇ ਵਚਨਬੱਧ ਹੈਗੇ ਆ ਤੇ ਪੂਰਾ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਇਸ ਲਈ ਅਸੀਂ ਫਲੈਗ ਮਾਰਚ ਅੱਜ ਕੱਢ ਰਹੇ ਹਾਂ। ਨਹੀਂ, ਸਾਡੇ ਕੋਲ ਆਈਆਰਬੀ ਵੀ ਆਈ ਹੋਈ ਹੈ, ਸਾਡੇ ਨਾਲ ਆਈਆਰਬੀ ਵੀ ਹੈਗੀ ਹੈ ਐਂਡ ਆਪਣੇ ਡਿਸਟ੍ਰਿਕਟ ਕੈਡਰ ਦੇ ਵੀ ਹੈਗੇ ਨੇ ਸਾਰੇ ਨੇ।
ਤੇ ਜਿਹੜੇ ਡੀਜੀਪੀ ਸਾਹਿਬ ਨੇ ਕਿਹਾ ਵੀ ਮਤਲਬ 50 ਇਹ ਟੀਮਾਂ ਲਾਈਆਂ ਬੀਐਸਐਫ ਦੀਆਂ, ਉਹ ਨਾਲ ਵੀ?
ਇਹ ਬੀਐਸਐਫ ਦੀ ਵੀ ਟੀਮ ਹੈਗੀ ਆ ਤੇ ਸ਼ਾਮੀ 8 ਵਜੇ ਤੋਂ ਬਾਅਦ ਉਹ ਤੇ 8 ਤੋਂ ਲੈ ਕੇ ਸਵੇਰ ਤੱਕ ਜਿਹੜੇ ਵੀ ਸਾਡੀ ਨਾਕਾਬੰਦੀ ਹੁੰਦੀ ਹੈ, ਜਿਹੜੇ ਪ੍ਰੋਪਰ ਨਾਕਾਬੰਦੀ ਹੈ, ਇਹ ਸਾਰੇ ਬੀਐਸਐਫ ਪਲੱਸ ਪੰਜਾਬ ਪੁਲਿਸ ਦੇ ਕੋਲੈਬੋਰੇਸ਼ਨ ਦੇ ਨਾਲ ਹੁੰਦੀ। ਧਿਆਨ ਲੈ ਕੇ ਹਰ ਜਗ੍ਹਾ ਅਸੀਂ ਨਾਕਾਬੰਦੀ ਕਰ ਰਹੇ ਹਾਂ, ਵਹੀਕਲ ਸਰਚ ਕਰ ਰਹੇ ਹਾਂ, ਜਿਹੜੇ ਸ਼ੱਕੀ ਪੁਰਸ਼ ਹੈ ਉਹਨਾਂ ਨੂੰ ਆਪਾਂ ਚੈੱਕ ਕਰ ਰਹੇ ਨੇ, ਜਿਹੜੇ ਟ੍ਰਿਪਲ ਰਾਈਡਿੰਗ ਜਾਂ ਜਿਨ੍ਹਾਂ ਦੇ ਨੰਬਰ ਪਲੇਟ ਹੈ ਨਹੀਂ ਹੈ ਉਹਨਾਂ ਨੂੰ ਆਪਾਂ ਬਾਉਂਡ ਕਰ ਰਹੇ ਹਾਂ। ਪਲੱਸ ਜਿੱਥੇ ਦੁਸਹਿਰਾ ਹੋ ਰਿਹਾ ਵਾ ਉੱਥੇ ਦੀ ਆਪਾਂ ਐਂਟੀ ਸਬੋਟੇਜ ਚੈਕਿੰਗ ਕਰਕੇ ਆਪਾਂ ਪ੍ਰੋਪਰਲੀ ਉਹਦੀ ਪੈਟਰੋਲਿੰਗ ਵੀ ਕਰਵਾ ਰਹੇ ਹਾਂ, ਪਲੱਸ ਆਪਾਂ ਪਾਰਕਿੰਗ ਦਾ ਅਰੇਂਜਮੈਂਟ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ। ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਸ਼ਰਾਰਤੀ ਅਨਸਰ ਇੱਥੇ ਤੇ ਕੋਈ ਵਾਰਦਾਤ ਕਰਨ ਦੀ ਕੋਈ ਕੋਸ਼ਿਸ਼ ਕਰੇਗਾ। ਅਗਰ ਕਰੇਗਾ ਤੇ ਜੋ ਵੀ ਕਾਨੂੰਨੀ ਤਹਿਤ ਉਹਦੀ ਕਾਰਵਾਈ ਬਣਦੀ ਹੈ ਜ਼ਰੂਰ ਕਰਾਂਗੇ ਆਪਾਂ।